ਬਣਨਾ ਕਿੱਦਣ ਆ? ਦੋ ਸੌ ਪਚਾਸੀ ਅੰਗ ਦੇ ਉੱਤੇ ਪੜਿਓ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਹਿੰਦੇ ਸਬਦੁ ਸਤਿ ਸਤਿ ਪ੍ਰਭ ਬਕਤਾ। ਬਕਤਾ ਕਿਹਨੂੰ ਕਹਿੰਦੇ ਜੀ? ਬੋਲਦਾ। ਕਹਿੰਦਾ ਸਾਡੇ ਅੰਦਰ ਉਹਦਾ ਪ੍ਰਮਾਤਮਾ ਅਕਾਲ ਪੁਰਖ ਹੈ, ਚੌਵੀ ਘੰਟੇ ਬੋਲਦਾ ਹੈ, ਚੌਵੀ ਘੰਟੇ। ਸੁਣਿਓ, ਬਾਣੀ 'ਚ ਲਿਖਿਆ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਠਾਕੁਰ ਹਮਰਾ ਸਦ ਬੁਲੰਤਾ। ਸੱਚ ਹੈ ਜੀ, ਹਮੇਸ਼ਾ ਬੋਲਦਾ ਹੈ। ਪਰ ਖਾਲਸਾ ਕਿਦਣ ਬਣੂਗਾ? ਕੀ ਲਿਖਿਆ? ਸੁਰਤ ਸਤ ਸਤ ਜਸ ਸੁਣਤਾ। ਜਿੱਦਣ ਉਸ ਨਾਮ ਨੂੰ ਸੁਣੂਗੀ ਨਾ ਸੁਰਤ, ਉਦਣ ਖਾਲਸ ਹੋਊਗੀ, ਉਹ ਤੋਂ ਪਹਿਲਾਂ ਖਾਲਸ ਨਹੀਂ ਹੋ ਸਕਦੀ। ਨਾਮ ਕੀ ਚੀਜ਼ ਹੈ ਜੀ? ਪਤਾ ਜੀ ਨਾਮ ਕਿਹਨੂੰ ਕਹਿੰਦੇ ਜੀ? ਨਾਮ ਕਹਿੰਦੇ ਕਿਹਨੂੰ? ਨਾਮ ਚੀਜ਼ ਕੀ ਹੈ? ਆਪਾਂ ਤੇ ਪਾਠ ਕਰ ਲਿਆ, ਹੁਣ ਤੁਸੀਂ ਹਿਸਾਬ ਲਓ, ਸਵੇਰੇ ਨਿਤਨੇਮ ਕੀਤਾ ਜੀ ਤੇ ਆਖਰ ਚ ਕੀ ਪੜਿਆ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਤੇ ਤੁਸੀਂ ਪੁੱਛਿਆ ਨਹੀਂ ਗੁਰੂ ਜੀ ਨੂੰ ਕਿ ਮੈਂ ਪੰਜ ਮਿੰਟ ਦਾ ਪਾਠ ਕੀਤਾ, ਕਿਹੜਾ ਨਾਮ ਬਾਕੀ ਰਹਿ ਗਿਆ ਹੁਣ? ਤੁਸੀਂ ਸੁਖਮਨੀ ਦਾ ਪਾਠ ਕੀਤਾ ਤੇ ਆਖਰ ਚ ਪੜਿਆ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਪੁੱਛੋ ਪਾਤਸ਼ਾਹ ਨਾਮ ਕਿਹੜਾ? ਰਾਤ ਨੂੰ ਰਹਿਰਾਸ ਦਾ ਪਾਠ ਕੀਤਾ, ਫਿਰ ਪੁੱਛਿਆ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਚਾਰ ਸੌ ਉਨੱਤੀ ਅੰਗ ਤੇ ਪੜੋ, ਇਸ ਯੁੱਗ ਮੈਂ ਸੋਭਾ ਨਾਮ ਕੀ ਬਿਨ ਨਾਮੇ ਸੋਭ ਨਾ ਹੋਏ। ਗਿਆਰਾਂ ਸੌ ਅਠਤਾਲੀ ਅੰਗ ਤੇ ਪੜੋ, ਗੁਰੂ ਅਰਜਨ ਦੇਵ ਮਹਾਰਾਜ ਕੀ ਲਿਖਦੇ? ਕਹਿੰਦੇ ਲਾਜ ਮਰੇ ਜੋ ਨਾਮ ਬਿਹੂਣ, ਹਰ ਸਿਮਰਨ ਛਾੜ ਮੂਲ ਬਿਨਾ। ਕਿੱਧਰ ਭੱਜ ਲੋਗੇ? ਕਹਿੰਦੇ ਸ਼ਰਮ ਚ ਮਰ ਜਾਏ ਉਹ ਬੰਦਾ ਜਿਹੜਾ ਗੁਰੂ ਦੇ ਲੜ ਲੱਗਾ, ਪਾਠ ਕਰਦਾ ਪਰ ਨਾਮ ਸਿਮਰਨ ਨਹੀਂ ਕਰਦਾ। ਦੱਸੋ ਜੀ, ਮੈਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਕਹਿ ਰਹੇ, ਕਹਿੰਦੇ ਲਾਜ ਮਰੇ ਜੋ ਨਾਮ ਨਾ ਲੇਵੇ। ਪਾਠ ਤਾਂ ਆਪਾਂ ਕਰ ਲਿਆ, ਪਾਠ ਕਰਦਿਆਂ ਕਰਦੇ ਤੇ ਪੜਿਆ ਗਿਆਰਾਂ ਸੌ ਅਠਤਾਲੀ ਅੰਗ ਤੇ। ਕਹਿੰਦਾ ਸ਼ਰਮ ਚ ਮਰ ਜਾਵੇ ਜਿਹੜਾ ਗੁਰੂ ਦੇ ਲੜ ਲੱਗਾ, ਅੰਮ੍ਰਿਤ ਛਕਿਆ, ਪਾਠ ਕਰਦਾ ਪਰ ਨਾਮ ਸਿਮਰਨ ਨਹੀਂ ਕਰਦਾ। ਇਹਦਾ ਮਤਲਬ ਕੋਈ ਨਾਮ ਚੀਜ਼ ਹੋਰ ਹੈ ਨਾ ਜੀ, ਆਪਾਂ ਗੌਰ ਹੀ ਨਹੀਂ ਕੀਤੀ। ਠੀਕ, ਕਦੀ ਗੌਰ ਕਰਿਓ। ਹਰ ਸਿਮਰਨ ਛਾਡ ਪਰਮਗਤ ਚਾਹੇ, ਮੂਲ ਬਿਨਾ ਸਾਖਾ ਕਤ ਆਹੇ। ਕਹਿੰਦਾ ਹਰੀ ਦਾ ਸਿਮਰਨ ਛੱਡਿਆ, ਲੱਭਣ ਮੁਕਤੀਆਂ ਡਏ। ਗੁੱਸਾ ਨਾ ਕਰਿਓ, ਸਵੇਰੇ ਨਿਤਨੇਮ ਕਰਕੇ ਅਰਦਾਸ ਕਰ ਦਈਦਾ, ਪਾਤਸ਼ਾਹ ਕਿਰਪਾ ਕਰੋ ਸਾਡੀ ਮੁਕਤੀ ਕਰਾ ਦਿਓ। ਕਿੱਥੋਂ ਹੋ ਜੂ ਜੀ? ਠੀਕ ਹੈ, ਸੁਣਿਓ ਕੀ ਕਹਿੰਦੇ। ਕਹਿੰਦੇ ਹਰ ਸਿਮਰਨ ਛਾਡ ਪਰਮਗਤ ਚਾਹੇ, ਮੂਲ ਬਿਨਾ ਸਾਖਾ ਕਤ ਆਹੇ। ਕਹਿੰਦਾ ਬਿਨਾ ਮੁੱਢ ਤੋਂ, ਬਿਨਾ ਤਣੇ ਤੋਂ ਟਹਿਣੀਆਂ ਕਿਸੇ ਨੂੰ ਨਹੀਂ ਲੱਗ ਸਕਦੀਆਂ, ਬਿਨਾ ਬੀਜ ਖਿਲਾਰਿਆਂ ਫਸਲ ਨਹੀਂ ਉੱਗ ਸਕਦੀ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵ ਬੋਵ। ਦੱਸੋ ਕਿਆ ਕਿ ਨਹੀਂ ਕਿਹਾ ਗੁਰੂ ਨੇ? ਕਹਿੰਦਾ ਕਲਯੁਗ ਆ ਗਿਆ, ਨਾਮ ਦੀ ਬਿਜਾਈ ਕਰ ਲਓ। ਦੱਸੋ ਕੀਤੀ ਜੀ?